ਅਸਲਾਮ ਵਾਲੇਕੁਮ, ਮੈਂ ਮੁਹੰਮਦ ਯੂਨਸ, The Mobile Store Malerkotla ਤੋਂ। ਅੱਜ ਗੱਲ ਕਰਦੇ ਹਾਂ ਆਪਣੇ ਅਪਲਾਈਐਂਸਿਸ, ਜਿਹਦੇ ਵਿੱਚ ਸਪੈਸ਼ਲ ਰੈਫ ਦੇ ਬਾਰੇ ਗੱਲ ਕਰਦੇ ਹਾਂ। ਆਪਣੇ ਕੋਲੇ ਰੈਫ ਦੀ ਅਲਹਮਦੁਲਿਲਾ ਸਾਰੀ ਫੁੱਲ ਰੇਂਜ ਹੈਗੀ ਆ, ਫੁੱਲ ਰੇਂਜ ਔਰ ਸਾਰੇ ਕਲਰ ਅਵੇਲੇਬਲ ਨੇ। ਔਰ ਜੋ ਕਿਸ਼ਤਾਂ ਦੀ ਡੀਲ ਹੈ, ਮਤਲਬ ਕਿਸ਼ਤ ਤੁਸੀਂ ਵੀਹ ਹਜ਼ਾਰ ਰੁਪਏ ਤੱਕ ਦਾ ਰੈਫ ਸਿਰਫ ਇੱਕ ਹਜ਼ਾਰ ਚੌਵੀ ਰੁਪਏ ਦੀ E M I ਔਰ ਵਾਰੰਟੀ ਦਸ ਸਾਲ ਦੀ, ਦਸ ਸਾਲ ਦੀ ਵਾਰੰਟੀ, ਲੋਕਲ ਸਰਵਿਸ ਸੈਂਟਰ। ਇੱਕ ਸਪੈਸ਼ਲ ਸਾਡੇ ਕੋਲੇ ਆਫਰ ਹੋਏਗੀ ਉਹ, ਅਗਰ ਇੱਕ ਮਹੀਨੇ ਦੇ ਵਿੱਚ ਏਸੀ ਨੂੰ ਕੋਈ ਦਿੱਕਤ ਆਂਦੀ ਹੈ, ਮੇਜਰ ਪ੍ਰੋਬਲਮ ਆਂਦੀ ਹੈ, ਤਾਂ ਉਹ ਪੀਸ ਚੇਂਜ ਹੋਏਗਾ, ਉਹ ਰਿਪੇਅਰ ਨਹੀਂ ਹੋਏਗਾ। ਉਹਨੂੰ ਕਹਿੰਦੇ ਨੇ ਡੀਓ। ਉਹ ਅਸੀਂ ਕਰਵਾ ਕੇ ਦੇਵਾਂਗੇ, ਕਿਉਂਕਿ ਸਾਨੂੰ ਕੰਪਨੀ ਦਿੰਦੀ ਆ, ਸਾਡਾ ਹੱਕ ਬਣਦਾ ਅਸੀਂ ਉਹ ਕਸਟਮਰ ਨੂੰ ਸਰਵਿਸ ਦਈਏ, ਜੋ ਕਿ ਲੋਕ ਨਹੀਂ ਦਿੰਦੇ, ਜੋ ਕਸਟਮਰ ਮਤਲਬ ਦੁਕਾਨਦਾਰ ਕਸਟਮਰ ਨੂੰ ਨਹੀਂ ਪ੍ਰੋਵਾਈਡ ਕਰਾਉਂਦੇ। ਅੱਜ ਮੈਂ ਉਹਨਾਂ ਦੇ ਬਾਰੇ ਗੱਲ ਕਰ ਰਿਹਾ, ਉਹ ਰੈਫ ਦੇ ਬਾਰੇ ਨੌਲੇਜ ਦੇ ਰਿਹਾ ਜੋ ਜਿੰਨੀ ਕਿ ਮੇਰੇ ਕੋਲੇ ਹੈਗੀ ਆ ਅਕੋਰਡਿੰਗ ਟੂ ਮੀ। ਮੈਂ ਤੁਹਾਨੂੰ ਚੈੱਕ ਕਰਾ ਰਿਹਾ, ਰੈਫ ਚੈੱਕ ਕਰੋ, ਫਰੋਸਟ ਫ੍ਰੀ ਡਬਲ ਡੋਰ ਲੋਇਡ ਦਾ। ਹਾਈਟ, ਮਤਲਬ ਹਾਈਟ ਦੀ ਗੱਲ ਕਰਦੇ ਹਾਂ ਤਾਂ ਇੱਕ ਬੰਦੇ ਤੋਂ ਵੀ ਜ਼ਿਆਦਾ ਹਾਈਟ ਹੈ, ਡਬਲ ਡੋਰ ਹੈ। ਬਿਲਕੁਲ ਇਦਾਂ ਲੱਗ ਰਿਹਾ ਹੈ ਜਿੱਦਾਂ ਉਹ ਆਪਣੇ ਪੱਥਰ ਦੇ ਵਿੱਚ ਬਣਿਆ ਹੋਇਆ ਹੁੰਦਾ। ਔਰ ਉਹਦੇ ਨਾਲ ਬਿਲਕੁਲ ਜਿਹੜਾ ਆਪਣੇ ਗ੍ਰੇ ਕਲਰ ਦੇ ਵਿੱਚ ਜੋ ਆਪਣੇ ਘਰਾਂ ਦੇ ਵਿੱਚ ਕਾਮਨ ਵਰਤਿਆ ਜਾਂਦਾ ਹੈ, ਉਹ ਵਾਲਾ ਦੇਖ ਲਓ, ਬੜਾ ਸ਼ਾਨਦਾਰ ਆ। ਔਰ ਉਸ ਦੇ ਨਾਲ ਹੀ ਪ੍ਰਿੰਟਡ ਵਾਲੇ ਆ ਗਏ ਡਬਲ ਡੋਰ ਦੇ ਵਿੱਚ, ਜੋ ਕਿ ਆਲਮੋਸਟ ਮੈਰਿਜ ਦੇ ਵਿੱਚ ਦਿੱਤੇ ਜਾਂਦੇ ਨੇ। ਮੈਰਿਜ ਦੇ ਵਿੱਚ ਲੋਕ ਰੈੱਡ ਔਰ ਬਲੂ। ਔਰ ਇਹਨਾਂ ਚੀਜ਼ਾਂ ਦੇ ਬਾਰੇ ਮੈਂ ਤੁਹਾਨੂੰ ਸਪੈਸ਼ਲੀ ਦੱਸ ਰਿਹਾ ਕਿਉਂਕਿ ਕੰਪਨੀ ਨੇ ਬਹੁਤ ਬਿਹਤਰੀਨ ਸਕੀਮ ਲਗਾਈਆਂ ਨੇ ਇਹਨਾਂ ਦੇ ਉੱਪਰ। ਡਬਲ ਡੋਰ ਦਾ ਰੈਫ ਸਿਰਫ ਕਿਸ਼ਤ ਕਿੰਨੀ ਹੈ? ਦੋ ਹਜ਼ਾਰ ਚੌਵੀ ਰੁਪਏ ਦੀ, ਦੋ ਹਜ਼ਾਰ ਚੌਵੀ ਰੁਪਏ ਦੀ, ਦਸ ਸਾਲ ਦੀ ਵਾਰੰਟੀ। ਚੈੱਕ ਕਰਦੇ ਜੋ, ਆਪਣੇ ਕੋਲੇ ਸਾਰੀ ਰੇਂਜ ਹੈਗੀ ਆ, ਸਾਰੀ ਕੰਪਨੀਆਂ ਹੈਗੀਆਂ ਨੇ।
ਔਰ ਤੁਹਾਨੂੰ ਈਜ਼ੀ E M I ਮਿਲੇਗੀ। ਫਾਈਨਾਂਸ ਵੀ ਆਪਣੇ ਕੋਲੇ ਡਬਲ ਹੋ ਗਿਆ। ਪਹਿਲਾਂ ਜਿੱਦਾਂ ਕਿ ਕਸਟਮਰ ਬਜਾਜ ਫਾਈਨਾਂਸ ਦੇ ਤੇ ਹੀ ਡਿਪੈਂਡ ਸੀਗਾ, ਬਜਾਜ ਫਾਈਨਾਂਸ ਦੇ ਵਿੱਚ ਜਿਹਦਾ ਕਸਟਮਰ ਦਾ ਕਾਰਡ ਬਲੌਕ ਹੋ ਗਿਆ ਤਾਂ ਉਹ ਨਹੀਂ ਲੈ ਸਕਦਾ ਸੀ ਉਸ ਤੋਂ ਬਾਅਦ ਦੁਬਾਰਾ। ਤੇ ਹੁਣ ਅਲਹਮਦੁਲਿਲਾ ਆਪਣੇ ਕੋਲੇ T V S finance ਵੀ ਆ ਗਿਆ, ਤਾਂ ਉਹਦੇ ਮਤਲਬ ਅਸੀਂ ਕਸਟਮਰ ਨੂੰ ਨਿਰਾਸ਼ ਹੋ ਕੇ ਨਹੀਂ ਜਾਣ ਦਿੰਦੇ। ਜੋ ਵੀ ਉਹ ਆਪਣੇ ਘਰ ਤੋਂ ਰਿਕੁਆਇਰਮੈਂਟ, ਜੋ ਵੀ ਆਪਣੀ ਨੀਡਸ ਦੀ ਇੱਕ ਲਿਸਟ ਬਣਾ ਕੇ ਲੈ ਕੇ ਆਇਆ, ਉਹਨੂੰ ਪ੍ਰੋਪਰ ਅਸੀਂ ਮੇਨਟੇਨ ਕਰਕੇ ਇੱਕ ਉਹਦੇ ਬਜਟ ਦੇ ਅਕੋਰਡਿੰਗ ਅਸੀਂ ਉਹਦੀ E M Is ਬਣਾ ਕੇ, ਮਤਲਬ ਅਸੀਂ ਆਪਣਾ ਪੂਰਾ ਪਰਫੈਕਟ ਸੌ ਪਰਸੈਂਟ ਰਿਜ਼ਲਟ ਦਿਆਂਗੇ ਵੀ ਕਸਟਮਰ ਸੈਟੀਸਫਾਈ ਹੋ ਜਾਏ। ਇੱਕ ਵਾਰ ਜ਼ਰੂਰ ਵਿਜ਼ਿਟ ਕਰੋ The Mobile Store Malerkotla ਤੇ ਔਰ ਸਾਡੇ ਪੇਜ ਨੂੰ ਲਾਈਕ ਕਰੋ, ਫੋਲੋ ਕਰੋ। ਧੰਨਵਾਦ ਜੀ।